ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਅਖਾਣਾ। ਇਹ ਸਾਡੀ ਵੀਡੀਓ ਥਰਡ ਹੈ। ਇਸ ਵਿੱਚ ਸਾਰੀਆਂ ਹੀ ਐੜੇ ਦੀਆਂ ਅਖਾਣਾਂ ਆਉਣਗੀਆਂ ਜੋ ਨੱਬੇ ਪਲੱਸ ਹੋਣਗੀਆਂ। ਚਲੋ ਫਿਰ ਸ਼ੁਰੂ ਕਰਨੇ ਆ ਅਸੀਂ ਐੜੇ ਦੀਆਂ ਅਖਾਣਾਂ। ਫਰਸਟ ਹੈ, ਆਸਮਾਨ ਤੋਂ ਡਿੱਗੀ ਖਜੂਰ ਤੇ ਅਟਕੀ। ਮਤਲਬ ਕਹਿਣ ਦਾ ਇੱਕ ਮੁਸੀਬਤ ਤੋਂ ਛੁਟਕਾਰਾ ਪਾਉਂਦਿਆਂ ਹੋਇਆ ਵਿਅਕਤੀ ਕਿਸੇ ਦੂਸਰੀ ਮੁਸੀਬਤ ਵਿੱਚ ਫਸ ਜਾਵੇ। ਨੈਕਸਟ ਹੈ, ਅਸ਼ਰੀਫੀਆਂ ਦੀ ਲੁੱਟ ਤੇ ਕੋਲਿਆਂ ਉੱਤੇ ਮੋਹਰ। ਘਟੀਆ ਚੀਜ਼ਾਂ ਦੀ ਸੰਭਾਲ ਕਰਨੀ ਅਤੇ ਵਧੀਆ ਚੀਜ਼ ਦੀ ਪਰਵਾਹ ਨਾ ਕਰਨੀ। ਮਤਲਬ ਕਿ ਕੋਲਿਆਂ ਦੀ ਪਰਵਾਹ ਕਰਨੀ ਹੈ ਔਰ ਜਿਹੜੀ ਘਟੀਆ ਚੀਜ਼ ਹੈ ਉਹਦੀ ਪਰਵਾਹ। ਅਕਲ ਦਾ ਅੰਨਾ ਪਰ ਗੰਢ ਦਾ ਪੂਰਾ। ਮਤਲਬ ਕਹਿਣ ਦਾ ਕਿ ਜਿਹੜਾ ਧਨਵਾਨ ਹੋਣ ਦੇ ਨਾਲ ਨਾਲ ਮੂਰਖ ਵੀ ਹੋਵੇ। ਗੰਢ ਮਤਲਬ ਹੁੰਦਾ ਹੈ ਜਿਹਦੇ ਕੋਲ ਪੈਸਾ ਹੁੰਦਾ ਹੈ, ਠੀਕ ਹੈ। ਅਕਲ ਬਿਨਾਂ ਖੂਹ ਖਾਲੀ। ਜੇ ਕਿਸੇ ਮਨੁੱਖ ਨੂੰ ਅਕਲ ਨਹੀਂ ਤਾਂ ਉਸਦੇ ਸਾਰੇ ਗੁਣ ਹੀ ਵਿਅਰਥ ਹੈ। ਮਤਲਬ ਕਿ ਅਕਲ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਨੈਕਸਟ ਹੈ ਬੱਚੇ, ਅਕਲ ਵਾਲੇ ਨਾਲ ਭੀਖ ਮੰਗੀ ਚੰਗੀ ਪਰ ਮੂਰਖ ਨਾਲ ਰਾਜ ਭੋਗਿਆ ਮੰਦਾ। ਅਕਲ ਵਾਲੇ ਨਾਲ, ਅਕਲ ਅਕਲ ਨਾ ਕਿਸੇ ਨੂੰ, ਉਹਨੂੰ ਤੁਸੀਂ ਭੀਖ ਵੀ ਮੰਗੋਗੇ ਨਾ, ਉਹ ਚੰਗੀ ਹੋਵੇਗੀ, ਬਟ ਅਗਰ ਕੋਈ ਮੂਰਖ ਬੰਦਾ ਹੈ, ਤੁਸੀਂ ਉਹਦੇ ਨਾਲ ਰਾਜ ਭਾਗ ਵੀ ਭੋਗੋਗੇ, ਉਹ ਵੀ ਮੰਦਾ। ਮਤਲਬ ਕਹਿਣ ਦਾ ਜਦੋਂ ਇਹ ਦੱਸਣਾ ਹੋਵੇ ਕਿ ਮੂਰਖ ਦੀ ਸੰਗਤ ਦੇ ਸੁੱਖ ਨਾਲੋਂ ਸਿਆਣੇ ਨਾਲ ਤੰਗੀ ਕੱਟਣੀ ਚੰਗੀ ਹੁੰਦੀ ਹੈ। ਨੈਕਸਟ ਹੈ, ਅੱਖ ਅੱਡੀ ਹੀ ਰਹੀ ਗਈ, ਕੱਜਲ ਨੂੰ ਇੱਕ ਲੈ ਗਈ, ਇੱਲ ਲੈ ਗਈ। ਕਿਸੇ 'ਚ ਮਿਲ ਜਾਣ ਦੀ ਪੱਕੀ ਆਸ ਧਾਰ ਕੇ ਉਹਨੂੰ ਲੈਣ ਵਰਤਣ ਲਈ ਤਿਆਰ ਹੋਣਾ, ਪਰ ਉਹ ਅਚਾਨਕ ਹੱਥੋਂ ਖਿਸਕ ਜਾਣੀ। ਮਤਲਬ ਕਹਿਣ ਦਾ ਕਿ ਅੱਖ ਅੱਡੀ ਦੀ ਅੱਡੀ ਰਹਿ ਗਈ, ਲੈ ਕੇ ਕੋਈ ਹੋਰ ਚੱਲ ਗਿਆ ਜਾਂ ਉਹ ਚੀਜ਼ ਨਹੀਂ ਮਿਲੀ। ਅੱਖਰ ਇੱਕ ਨਾ ਜਾਣਨਾ ਨਾ ਇਲਮਦੀਨ। ਜਦੋਂ ਕਿਸੇ ਬੰਦੇ ਦਾ ਨਾਂ ਤਾਂ ਮਸ਼ਹੂਰੀ ਤਾਂ ਬਹੁਤ ਹੋਵੇ ਪਰ ਅਸਲ ਦੇ ਕਰਤੂਤਾਂ ਉਹਦੀ ਕੀ ਹੋਣ, ਮਾੜੀਆਂ ਹੋਵਣ। ਅੱਖਰ ਇੱਕ ਨਾ ਜਾਣਨਾ ਤੇ ਨਾਮ ਕੀ ਆ ਗਿਆ? ਇਲਮਦੀਨ। ਪਤਾ ਨਾਮ ਉਹਦਾ ਇਲਮਦੀਨ ਹੈ, ਠੀਕ ਹੈ, ਉਸ ਬੰਦੇ ਦੀ ਮਸ਼ਹੂਰੀ ਬੜੀ ਹੈ ਬਟ ਕਰਤੂਤਾਂ ਮਾੜੀਆਂ। ਨੈਕਸਟ ਹੈ ਬੱਚੇ, ਅੱਖੀ ਡਿੱਠਾ ਭਾਵੇ ਕੁੱਛੜ ਵੇਹ ਲੈ ਨੀਲਜ। ਜੋ ਵੇਖਣ ਨੂੰ ਵੀ ਚੰਗਾ ਨਹੀਂ ਲੱਗਦਾ ਪਰ ਜੇ ਉਹ ਢੀਠ ਹੋ ਕੇ ਨੇੜੇ ਟੁਕ ਟੁਕ ਬਹਿੰਦਾ ਹੈ ਤਾਂ ਪਿਆਰ ਕਰਨਾ ਹੀ ਪੈਂਦਾ ਹੈ। ਮਤਲਬ ਕਿ ਅੱਖੀ ਡਿੱਠਾ ਭਾਵੇ ਨਾ ਕੁੱਛੜ ਵੇ ਨੀਲਜ। ਨੈਕਸਟ ਹੈ, ਅੱਖੀ ਦਿਸੇ ਨਾ ਨੂਰ ਭਰੀ। ਕਰਤੂਤ ਕੁਝ ਵੀ ਨਹੀਂ ਹੈ ਪਰ ਗੱਪਾਂ ਵੱਡੀਆਂ ਵੱਡੀਆਂ। ਨੈਕਸਟ ਹੈ, ਅੱਖੀ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਜਾਣ ਬੁੱਝ ਕੇ ਨੁਕਸਾਨ ਨਹੀਂ ਕੋਈ ਕਮਾਇਆ ਜਾ ਸਕਦਾ। ਮਤਲਬ ਕਹਿਣ ਦਾ ਅਗਰ ਚਾਹ 'ਚ ਮੱਖੀ ਪਈ ਹੈ, ਤੁਸੀਂ ਚਾਹ ਨਹੀਂ ਪੀਓਗੇ। ਮਤਲਬ ਕਹਿਣ ਦਾ ਕਿ ਜਾਣ ਬੁੱਝ ਕੇ ਤੁਸੀਂ ਨੁਕਸਾਨ ਨੂੰ ਨਹੀਂ ਸਹੋਗੇ। ਅੱਖੀਆਂ ਦੂਰ ਤਾਂ ਦਿਲੋਂ ਦੂਰ। ਜਦੋਂ ਕਿਸੇ ਦੂਰ ਵਸਦੇ ਵਸਦੇ ਵਿਅਕਤੀ ਬਾਰੇ ਕਿਸੇ ਪ੍ਰਕਾਰ ਦੀ ਜਾਣਕਾਰੀ ਨਾ ਹੋਣ ਦਾ ਸੰਕੇਤ ਹੋਵੇ। ਅੱਖੀਓਂ ਦੂਰ ਵੀ ਹੈ ਔਰ ਦਿਲੋਂ ਵੀ ਕੀ ਹੈ, ਉਹ ਇਨਸਾਨ ਦੂਰ ਹੈ। ਅੱਖੋਂ ਅੰਨੀ ਨਾ ਚਿਰਾਗੋ। ਜਿਸ ਦਾ ਨਾਂ ਗੁਣਾਂ ਦੇ ਬਿਲਕੁਲ ਉਲਟ ਹੋਵੇ। ਮਤਲਬ ਕਿ ਅੱਖਾਂ ਤੋਂ ਅੰਨੀ ਹੈ, ਨਾਮ ਕੀ ਹੈ? ਚਿਰਾਗੋ ਹੈ। ਅੱਖੋਂ ਅੰਨੀ ਨਾ ਨੂਰ ਕੌਰ।
ਇਹਦਾ ਦੋ ਤਰ੍ਹਾਂ ਦਾ ਬਣਦਾ ਹੈ, ਨਾ ਚਿਰਾਗੋ ਵੀ ਅੱਖੋਂ ਅੰਨੀ ਨਾ ਨੂਰ ਕੋ, ਜਿਸ ਦਾ ਨਾਂ ਗੁਣਾ ਤੋਂ ਬਿਲਕੁਲ ਉਲਟ ਹੋਵੇ। ਅਗਰ ਮੈਂ ਕਹਾਂ ਅੰਨੇ ਬੰਦੇ ਨੂੰ ਲੱਭਦਾ ਨਹੀਂ ਹੈ, ਨੂਰ ਕੀ ਹੁੰਦੀ? ਰੋਸ਼ਨੀ, ਠੀਕ ਹੈ, ਚਿਰਾਗ ਵੀ ਕੀ ਹੁੰਦੀ? ਰੋਸ਼ਨੀ। ਇਸ ਤਰ੍ਹਾਂ ਕਨਫਿਊਜ਼ ਨਹੀਂ ਹੋਣਾ। ਇਹ ਦੋਨੋਂ ਮੁਹਾਵਰਿਆਂ ਦਾ ਦੋਨੋਂ ਦੋਨੋਂ ਅਖਾਣਾਂ ਦਾ ਮਤਲਬ ਸੇਮ ਹੈ, ਠੀਕ ਹੈ। ਨੈਕਸਟ ਮੂਵ ਕਰਾਂਗੇ। ਨੈਕਸਟ ਹੈ ਅੱਖੋਂ ਦਿਸੇ ਨਾ ਨੂਰ ਪਰੀ, ਸੇਮ ਹੋਈ ਜਿਸ ਦਾ ਨਾਂ ਗੁਣਾ ਤੋਂ ਬਿਲਕੁਲ ਉਲਟ ਹੋਵੇ। ਅੱਗ ਖਾਵੇ ਅਗਿਆਰ ਹਰੇ, ਜਿਹੋ ਜਿਹਾ ਕੰਮ ਕੋਈ ਕਰੇਗਾ ਉਹੋ ਜਿਹਾ ਉਸਦਾ ਸਿੱਟਾ ਨਿਕਲੇਗਾ। ਅੱਗ ਲੱਗੇ ਤੇ ਖੂਹ ਪੁੱਟਣਾ, ਜਦੋਂ ਐਨ ਲੋੜ ਵਾਲੀ ਚੀਜ਼ ਲੱਭਣੀ ਪਵੇ, ਜਦੋਂ ਲੋੜ ਪੈਣ ਦੀ ਚੀਜ਼ ਲੱਭਣੀ ਪੈਂਦੀ ਨਾ, ਮਤਲਬ ਕਿ ਤੁਸੀਂ ਦਰਵਾਜ਼ੇ ਦਾ ਲੋਕ ਲਗਾਉਣਾ ਹੈ ਔਰ ਚਾਬੀ ਗੁੰਮ ਹੋ ਜੇ, ਚਾਬੀ ਲੱਭਣੀ ਪੈ, ਅੱਗ ਲੱਗੇ ਤਾਂ ਖੂਹ ਪੁੱਟਣਾ। ਅੱਗ ਲੈਣ ਆਈ ਘਰ ਵਾਲੀ ਬਣ ਬੈਠੀ, ਕਿਸੇ ਦਾ ਕਿਸੇ ਦਾ ਕਿਸੇ ਹੋਰ ਦੀ ਸ਼ੈ ਉੱਪਰ ਬਦੋ ਬਦੀ ਕਬਜ਼ਾ ਕਰ ਲੈਣਾ, ਠੀਕ ਹੈ। ਅੱਗਾ ਦੌੜ ਪਿੱਛਾ ਚੋਰ, ਕੋਈ ਕਈ ਵਾਰ ਛੇਤੀ ਕੰਮ ਮੁਕਾਉਣ ਲੱਗਿਆ ਕੋਈ ਦੂਜਾ ਕੰਮ ਵਿਗੜ ਜਾਂਦਾ ਹੈ। ਅੱਗੇ ਖੂਹ ਤੇ ਪਿੱਛੇ ਖਾਈ, ਜਦੋਂ ਕੋਈ ਵਿਅਕਤੀ ਕਿਸੇ ਮੁਸੀਬਤ ਵਿੱਚ ਹੋਵੇ ਤਾਂ ਨਿਕਲਣਾ ਵੀ ਚਾਹਵੇ ਤਾਂ ਫਿਰ ਵੀ ਮੁਸੀਬਤ ਹੀ ਨਜ਼ਰ ਆਉਂਦੀ ਹੈ। ਅਸੀਂ ਕਹਿੰਦੇ ਨਾ ਹੁਣ ਮੈਂ ਕਰਾਂ ਕੀ, ਅੱਗੇ ਖੂਹ ਹੈ ਪਿੱਛੇ ਖਾਈ ਹੈ, ਮਤਲਬ ਕਹਿੰਦਾ ਕਿ ਇੱਕ ਮੁਸੀਬਤ ਤੋਂ ਨਿਕਲਣ ਤੋਂ ਪਹਿਲਾਂ ਦੂਜੀ ਮੁਸੀਬਤ ਨਾਲ ਖੜੀ ਹੈ। ਨੈਕਸਟ ਹੈ ਬੱਚੇ, ਅੱਗੇ ਡਿੱਗਿਆਂ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ, ਮਿੰਨਤ ਕਰਨ ਤੇ ਬਹਾਦਰ ਬਖਸ਼ ਦਿੰਦੇ ਹਨ। ਅੱਗੇ ਬੀਬੀ ਟੱਪਣੀ ਪਿੱਛੇ ਢੋਲਾ ਦੀ ਗੜਗੱਜ, ਜਦੋਂ ਕੋਈ ਬੇਕਾਬੂ ਸੁਭਾਅ ਦਾ ਮਾਲਕ ਹੋਵੇ ਉੱਪਰੋਂ ਹਾਲਤ ਵੀ ਉਹੋ ਜਿਹੀ ਹੀ ਮਿਲ ਜਾਣ। ਅੱਗੇ ਬੀਬੀ ਟੱਪਣੀ ਪਿੱਛੇ ਢੋਲਾ ਦੀ ਗੜਗੱਜ। ਅੱਗੇ ਦਿੱਲੀ ਅਜੇ ਦਿੱਲੀ ਦੂਰ ਹੈ, ਅਜੇ ਦਿੱਲੀ ਦੂਰ ਹੈ, ਮਤਲਬ ਕਹਿਣ ਦਾ ਜਦੋਂ ਵੀ ਜਦੋਂ ਕੋਈ ਵੀ ਕੰਮ ਕਾਫੀ ਮਾਤਰਾ ਵਿੱਚ ਕਰਨ ਵਾਲਾ ਹੋਵੇ ਨਾ, ਮਤਲਬ ਕਿ ਬਹੁਤ ਕੰਮ ਪੈਂਡਿੰਗ ਪਿਆ ਹੈ, ਉਸ ਟਾਈਮ ਅਸੀਂ ਮੁਹਾਵਰਾ ਵਰਤਦੇ ਹਾਂ ਅਜੇ ਤਾਂ ਦਿੱਲੀ ਬੜੀ ਦੂਰ ਹੈ। ਅੱਡ ਖਾਏ ਸੋ ਡੱਡ ਡੱਡ ਖਾਏ, ਮਤਲਬ ਹੱਡ ਖਾਏ, ਵੱਢ ਖਾਏ ਸੋ ਖੰਡ ਖਾਏ। ਕੋਈ ਇਕੱਲਿਆਂ ਹੀ ਬਰਤਨ ਖਾਣ ਦੀ ਥਾਂ ਹੋਰਨਾਂ ਨਾਲ ਵੰਡ ਕੇ ਖਾਣ ਵਰਤਣ ਦੇ ਹੱਕ ਵਿੱਚ ਉਪਦੇਸ਼ ਦਿੰਦੇ ਆ ਕਿ ਇਕੱਲੇ ਨਹੀਂ ਖਾਣਾ। ਅੱਡ ਖਾਏ ਸੋ ਹੱਡ ਖਾਏ, ਮਤਲਬ ਕਿ ਅਗਰ ਬੰਦਾ ਇਕੱਲਾ ਖਾਂਦਾ ਹੈ ਉਹ ਡੱਡ ਖਾਏ ਦੇ ਬਰਾਬਰ ਹੈ, ਅਗਰ ਕੋਈ ਵੰਡ ਕੇ ਖਾਂਦਾ ਹੈ ਤਾਂ ਕਿਹਦੇ ਬਰਾਬਰ ਹੈ? ਖੰਡ ਖਾਏ ਦੇ ਬਰਾਬਰ ਹੈ। ਮਤਲਬ ਕਿ ਕੀ ਦੱਸਿਆ ਗਿਆ, ਕੋਈ ਚੀਜ਼ ਇਕੱਲੇ ਨਹੀਂ ਖਾਣੀ ਚਾਹੀਦੀ, ਇੱਕ ਦੂਜੇ ਨਾਲ ਮਿਲ ਕੇ ਖਾਣੀ ਚਾਹੀਦੀ ਹੈ। ਅੰਤ ਭਲਾ ਨਾ ਬੋਲਣਾ, ਅੰਤ ਨਾ ਭਲੀ ਚੁੱਪ, ਅੰਤ ਨਾ ਭਲਾ ਮੇਘਲਾ, ਅੰਤ ਨਾ ਭਲੀ ਧੁੱਪ। ਮਤਲਬ ਕਹਿੰਦਾ ਕਿਸੇ ਚੀਜ਼ ਦਾ ਬਹੁਤ ਜ਼ਿਆਦਾ ਹੋਣਾ ਵੀ ਨੁਕਸਾਨਦਾਇਕ ਹੈ। ਅੰਤ ਭਲਾ ਨਾ ਬੋ ਅਤ ਭਲਾ ਨਾ ਬੋਲਣਾ, ਅਤ ਨਾ ਭਲੀ ਚੁੱਪ। ਅਗਰ ਤੁਸੀਂ ਅੱਤ ਕਰਦੇ ਹੋ ਨਾ, ਅੱਤ ਜ਼ਿਆਦਾ ਨਹੀਂ ਬੋਲਣਾ ਚਾਹੀਦਾ, ਅਗਰ ਜ਼ਿਆਦਾ ਬੋਲਦੇ ਹੋ ਉਹਦੇ ਨਾਲ ਭਲੀ ਚੁੱਪ ਹੈ। ਅੱਤ ਦਾ ਭਲਾ ਮੇਘਲਾ, ਅੱਤ ਦਾ ਭਲੀ ਧੁੱਪ, ਠੀਕ ਹੈ। ਹਰ ਚੀਜ਼, ਕਿਸੇ ਵੀ ਚੀਜ਼ ਦੀ ਅਤੀ ਚੰਗੀ ਨਹੀਂ ਹੁੰਦੀ, ਕਿਹੜੀ ਮਰਜ਼ੀ ਧੁੱਪ ਹੋਏ, ਗਰਮੀ ਹੋਏ, ਠੰਡ ਹੋਏ, ਹਰ ਚੀਜ਼ ਦੀ ਅਤੀ ਚੰਗੀ ਨਹੀਂ ਹੁੰਦੀ। ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਸੱਚੇ ਆਦਮੀ ਨੂੰ ਡਰ ਡਰ ਲੁਕ ਲੁਕ ਕੇ ਬਹਿਣ ਦੀ ਲੋੜ ਨਹੀਂ ਹੁੰਦੀ। ਅੰਨੀ ਕੁੱਤੀ ਵਾਊ ਨੂੰ ਛਿੱਕੇ, ਮਤਲਬ ਕਿ ਫਜ਼ੂਲ ਕੰਮ ਕਰਨੇ।
ਅੰਨਾ ਅੰਨੇ ਨੂੰ ਕੀ ਰਾਹ ਦੱਸੇਗਾ? ਜਿਹੜਾ ਬੰਦਾ ਆਪ ਅਗਿਆਨੀ ਹੋਵੇਗਾ, ਉਹ ਦੂਜੇ ਬੰਦੇ ਨੂੰ ਕਿਵੇਂ ਅਗਵਾਈ ਦੇਵੇਗਾ? ਅੰਨਾ ਕੀ ਭਾਲੇ ਦੋ ਅੱਖਾਂ। ਕਿਸੇ ਵਿਅਕਤੀ ਨੂੰ ਜੇ ਆਪਣੀ ਮਨਪਸੰਦ ਦੀ ਚੀਜ਼ ਲੱਭ ਜਾਵੇ ਤਾਂ ਉਸ ਲਈ ਵਰਤਿਆ ਜਾਂਦਾ ਹੈ ਕਿ ਉਹਨੂੰ ਕੀ ਚਾਹੀਦਾ। ਅੰਨਾ ਕੀ ਭਾਲੇ ਦੋ ਅੱਖਾਂ, ਮਤਲਬ ਕਿ ਉਹਨੂੰ ਆਪਣੀ ਮਨਪਸੰਦ ਚੀਜ਼ ਤੇ ਮਿਲ ਗਈ ਹੈ, ਹੁਣ ਉਹਨੂੰ ਕੁਛ ਨਹੀਂ ਚਾਹੀਦਾ। ਅੰਨਾ ਕੁੱਤਾ ਹਰਨਾਂ ਦਾ ਸ਼ਿਕਾਰੀ। ਕਿਸੇ ਦਾ ਅਜਿਹੇ ਕੰਮ ਨੂੰ ਹੱਥ ਪਾ ਬਹਿਣਾ ਜਿਸ ਨੂੰ ਉਹ ਮਲੋਂ ਵੀ ਕਰਨ ਜੋਗਾ ਨਾ ਹੋਵੇ। ਅੰਨਾ ਕੁੱਤਾ ਹਰਨਾਂ ਦਾ ਸ਼ਿਕਾਰੀ, ਮਤਲਬ ਕਿ ਲੱਭਦਾ ਉਹਨੂੰ ਕੁਛ ਹੈ ਹੀ ਨਹੀਂ ਹੈ, ਪਰ ਉਹ ਸ਼ਿਕਾਰ ਖੇਡਣ ਜਾ ਰਿਹਾ ਹੈ। ਠੀਕ ਹੈ ਬੱਚੇ। ਨੈਕਸਟ ਹੈ, ਅੰਨਾ ਕੁੱਤਾ ਵਾ ਨਾ ਭੌਂਕੇ। ਕਿਸੇ ਗੱਲ ਦਾ ਪਤਾ ਥੂ ਨਾ, ਪਰ ਐਵੇਂ ਵੀ ਸਿਰ ਢਾਈ ਦੇ ਅਗਲੇ ਨੂੰ ਖਪਾਈ ਜਾਣਾ। ਅੰਨਾ ਵੱਢੇ ਸ਼ੇਰਨੀ ਮੁੜ ਮੁੜ ਆਪਣੀਆਂ ਨੂੰ। ਆਪਣੇ ਸੱਕੇ ਸੋਦਰਿਆਂ ਨੂੰ ਹੀ ਘੜੀ ਮੁੜੀ ਲਾਭ ਪਹੁੰਚਾਇਆ ਜਾਣਾ ਤੇ ਹੋਰਨਾਂ ਵੱਲ ਧਿਆਨ ਨਾ ਦੇਣਾ। ਅੰਨਾ ਵੱਢੇ ਸ਼ੇਰਨੀ ਮੁੜ ਮੁੜ ਆਪਣਿਆਂ ਨੂੰ, ਮਤਲਬ ਕਿ ਆਪਣਿਆਂ ਨੂੰ ਹੀ ਸਭ ਕੁਝ ਦੇਣਾ। ਇਸ ਸੈਂਟੈਂਸ ਦਾ ਮਤਲਬ ਕੀ ਹੈ? ਆਪਣਿਆਂ ਨੂੰ ਹੀ ਸਭ ਕੁਝ ਦੇਣਾ, ਕਿਸੇ ਹੋਰ ਵੱਲ ਤੇ ਬਿਲਕੁਲ ਵੀ ਝਾਂਕ ਕੇ ਨਹੀਂ ਦੇਖਣਾ। ਅੰਨਿਆਂ ਚ ਕਾਣਾ ਰਾਜਾ, ਮਤਲਬ ਮੂਰਖਾਂ ਵਿੱਚ ਥੋੜੇ ਸਿਆਣੇ ਦੀ ਕਦਰ ਪੈਂਦੀ ਹੈ। ਅੰਨੀ ਅੰਨਾ ਰਲਿਆ ਤਾਂ ਝੁੱਗਾ ਗਲਿਆ। ਜੇ ਵਹੁਟੀ ਤੇ ਘਰ ਵਾਲਾ ਦੋਵੇਂ ਹੀ ਭੈੜੇ ਜਾਂ ਬੇਸਮਝ ਹੋਣ ਤਾਂ ਘਰ ਦਾ ਮੂੰਹ ਦੂਜੇ ਪਾਸੇ ਲੱਗ ਜਾਂਦਾ ਹੈ। ਮਤਲਬ ਕਿ ਅੰਨਾ ਅੰਨੀ ਰਲਿਆ, ਜੇ ਦੋਨੋਂ ਹੀ ਆਪਸ 'ਚ ਰਲ ਗਏ ਤੇ ਝੁੱਗਾ, ਝੁੱਗਾ ਮਤਲਬ ਘਰ ਗਲਿਆ, ਉਹ ਘਰ ਕੀ ਹੋ ਗਿਆ? ਖਰਾਬ ਹੋ ਗਿਆ। ਨੈਕਸਟ ਹੈ ਬੱਚੇ, ਅੰਨੀ ਕੁੱਕੜੀ ਖਸਖਸ ਦਾ ਚੋਗਾ। ਕਿਸੇ ਦਾ ਅਜਿਹੇ ਕੰਮ ਨੂੰ ਹੱਥ ਪਾ ਬਹਿਣਾ ਜਿਸ ਨੂੰ ਉਹ ਮੋਲੋਂ ਹੀ ਕਰਨ ਜੋਗਾ ਨਾ ਹੋਵੇ। ਅੰਨੀ ਕੁੱਤੀ ਜਲੇਬੀਆਂ ਦੀ ਰਾਖੀ। ਜਦੋਂ ਕੋਈ ਅਨਅਧਿਕਾਰੀ ਨੂੰ ਅਧਿਕਾਰ ਸੌਂਪ ਦੇਣਾ, ਮਤਲਬ ਕਿ ਅੰਨੀ ਇਨਸਾਨ ਅੰਨਾ ਅੰਨਾ ਅੰਨੀ ਕੁੱਤੀ ਹੈ, ਰਾਖੀ ਕਿਹਦੀ ਕਰ ਰਹੀ ਹੈ? ਜਲੇਬੀਆਂ ਦੀ। ਲੱਭਦਾ ਤੇ ਹੈ ਹੀ ਨਹੀਂ ਹੈ, ਬਟ ਰਾਖੀ ਕਿਹਦੀ ਕਰ ਰਹੀ ਹੈ? ਜਲੇਬੀਆਂ ਦੀ। ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ। ਠੀਕ ਹੈ, ਹਮਦਰਦੀ ਜਾਂ ਮਦਦ ਲਈ ਕਿਸੇ ਅਜਿਹੇ ਬੰਦੇ ਅੱਗੇ ਪੁਕਾਰ ਕਰਨੀ ਜਿੱਥੇ ਕੋਈ ਅਸਰ ਹੀ ਨਾ ਹੋਵੇ। ਜਦੋਂ ਕਿਸੇ ਨੂੰ ਇਸ ਐਸੇ ਬੰਦੇ ਨੂੰ ਰਿਕੁਐਸਟ ਕਰਨੀ ਕਿ ਉਹਨੂੰ ਕੋਈ ਤੁਹਾਨੂੰ ਫਰਕ ਨਹੀਂ ਪੈਂਦਾ ਹੋਵੇ, ਰੋ ਕੇ ਤੁਸੀਂ ਆਪਣੀਆਂ ਅੱਖੀਆਂ ਖਵਾ ਲਓ ਗਵਾ ਲੋਗੇ, ਬਟ ਉਸ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਨੈਕਸਟ ਸੇਮ ਹੈ, ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ। ਕਿਸੇ ਅਜਿਹੇ ਬੰਦੇ ਅੱਗੇ ਆਪਣੇ ਰੋਣੇ ਰੋਣੇ ਤੇ ਦੁੱਖ ਫੋਲਣੇ ਜਿਸ ਦੇ ਦਿਲ ਵਿੱਚ ਹਮਦਰਦੀ ਉਪਜੇ ਹੀ ਨਾ, ਜਾਂ ਫਿਰ ਅਜਿਹੇ ਬੰਦੇ ਨੂੰ ਮੱਤ ਦੇਣਾ। ਇਹ ਦੋ ਤਰ੍ਹਾਂ ਦਾ ਬੰਦੇ ਹੈ। ਜਾਂ ਫਿਰ ਅਜਿਹੇ ਬੰਦੇ ਨੂੰ ਮੱਤ ਦੇਣਾ ਜਿਹੜਾ ਕਿਸੇ ਦੀ ਦਿੱਤੀ ਮੱਤ ਲੈਣ ਦੇ ਤਿਆਰ ਹੀ ਨਾ ਹੋਵੇ। ਠੀਕ ਹੈ, ਜੇ ਤੁਸੀਂ ਕਿਸੇ ਨੂੰ ਸਮਝਾਉਂਦੇ ਹੋ, ਅਗਲਾ ਬੰਦਾ ਸਮਝਿਆ ਹੀ ਕਹਿੰਦੇ ਆ ਅੰਨੇ ਅੱਗੇ ਰੋਣਾ ਅੱਖੀਆਂ ਦਾ ਖੋਹ, ਇਹਨੂੰ ਤੇ ਸਮਝਣਾ ਹੀ ਨਹੀਂ ਹੈ। ਠੀਕ ਹੈ, ਅਗਰ ਨੈਕਸਟ ਗੱਲ ਕਰੀਏ ਬੱਚੇ, ਅੰਨੇ ਮਾਰਿਆ ਅੰਨੀ ਨੂੰ ਕੁਸਣ ਵੱਜਾ ਖੰਮੀ ਨੂੰ। ਜੇਕਰ ਨਾਤਕ ਵਿਕਾਰ ਬੰਦਾ ਕੰਮ ਕਰੇ ਤਾਂ ਨੁਕਸਾਨ ਹੋਣਾ ਸੰਭਵ ਹੀ ਹੈ। ਮਤਲਬ ਕਿ ਅਗਰ ਕੋਈ ਐਸਾ ਬੰਦਾ ਕੰਮ ਕਰ ਰਿਹਾ ਹੈ ਜਿਹਦੇ ਨਾਲ ਨੁਕਸਾਨ ਹੋਣਾ ਕੀ ਹੈ? ਸੰਭਵ ਹੈ। ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਨਹੀਂ ਲਹਿੰਦੀ। ਜਦ ਕੋਈ ਚਾਹਵਾਨ ਤੇ ਲੋੜਵੰਦ ਹੋਵੇ ਕਿਸੇ ਚੀਜ਼ ਚੋਖੀ ਵਧੀਆ ਦਾ ਤੇ ਉਸਨੂੰ ਉਸੇ ਵਰਗੀ ਪਰ ਘਟੀਆ ਨਿਕੰਮੀ ਚੀਜ਼ ਮਿਲ ਜੇ, ਉਸ ਟਾਈਮ ਵਰਤਿਆ ਜਾਂਦਾ। ਮਤਲਬ ਕਿ ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਨਹੀਂ ਹੁੰਦੀ ਕਿ ਕਿਸੇ ਨੂੰ ਭੁੱਖ ਅੰਬ ਖਾਣ ਦੀ ਲੱਗੀ ਦੀ ਹੈ, ਠੀਕ ਹੈ, ਕਿਸੇ ਨੂੰ ਭੁੱਖ ਪੰਜ ਫੁਲਕੇ ਦੀ, ਇੱਕ ਫੁਲਕਾ ਦੇ ਦਿਓ, ਕਹਿੰਦਾ ਉਹਦੇ ਨਾਲ ਨਹੀਂ ਲਹਿੰਦੀ। ਠੀਕ ਹੈ ਬੱਚੇ।
ਨੈਕਸਟ ਹੈ ਸਾਡਾ ਅੰਮਾ ਨਾਲ ਹੇਜਲੀ ਸੌ ਫੱਫੇ ਕੁੱਟਣੇ ਜਾਂ ਮਾਂ ਨਾਲ ਹੇਜਲੀ ਸੌ ਫੱਫੇ ਕੁੱਟਣੀ, ਮਤਲਬ ਜਦੋਂ ਕੋਈ ਹੋਰ ਬੰਦਾ ਕਿਸੇ ਦੇ ਸੱਕਿਆਂ ਨਾਲੋਂ ਵਧੇਰੇ ਹਮਦਰਦ ਬਣਨ ਦਾ ਦਾਅਵਾ ਕਰੇ। ਅਮੀਰ ਦੀ ਮਰ ਗਈ ਕੁੱਤੀ, ਹੋਰ ਹਰ ਕਿਸੇ ਨੇ ਪੁੱਛੀ, ਗਰੀਬ ਦੀ ਮਰ ਗਈ ਮਾਂ, ਉਹਦਾ ਕਿਸੇ ਨੇ ਲਿਆ ਨਾਂ। ਬਹੁਤ ਇੰਪੋਰਟੈਂਟ ਬਣਦਾ ਹੈ। ਕਹਿੰਦਾ ਅਮੀਰ ਦੇ ਥੋੜੇ ਨੁਕਸਾਨ ਨਾਲ ਵੀ ਲੋਕ ਹਮਦਰਦੀ ਕਰਦੇ ਹਨ, ਮਤਲਬ ਕਿ ਅਮੀਰ ਦੀ ਕੁੱਤੀ ਮਰਨ ਤੇ ਵੀ ਲੋਕ ਪੁੱਛਦੇ ਹਨ, ਪਰ ਗਰੀਬ ਦੇ ਬਹੁਤੇ ਨੁਕਸਾਨ ਨੂੰ ਕੋਈ ਨਹੀਂ ਗੋਲਦਾ। ਮਤਲਬ ਕਿ ਅਮੀਰ ਦੀ ਮਰ ਗਈ ਮਾਂ, ਸੌਰੀ, ਗਰੀਬ ਦੀ ਮਰ ਗਈ ਮਾਂ, ਕਿਸੇ ਨੇ ਨਾ ਲਿਆ ਨਾਂ, ਮਤਲਬ ਗਰੀਬ ਦੇ ਘਰ ਕੀ ਮਰਜ਼ੀ ਹੋ ਜਾਏ, ਕੋਈ ਨਹੀਂ ਪੁੱਛਦਾ। ਅਮੀਰ ਦੇ ਸਾਲੇ ਬਹੁਤ, ਪਰ ਗਰੀਬ ਦਾ ਭਣਵਈਆ ਕੋਈ ਨਹੀਂ। ਗਰੀਬ ਬੰਦੇ ਨਾਲ ਕੋਈ ਵੀ ਸਾਂਝ ਰੱਖਣਾ ਪਸੰਦ ਨਹੀਂ ਕਰਦਾ, ਕਿਉਂਕਿ ਅਮੀਰ ਦੇ ਸਾਲੇ ਬਹੁਤ ਪਰ ਗਰੀਬ ਦਾ ਭਣਵਈਆ ਕੋਈ ਨਹੀਂ। ਇਹ ਦੋਨੋਂ ਸੈਂਟੈਂਸ ਆਲਮੋਸਟ ਸੇਮ ਹੀ ਬਣਦਾ ਹੈ। ਠੀਕ ਹੈ ਬੱਚੇ, ਨੈਕਸਟ ਸਲਾਈਡ ਤੇ ਮੂਵ ਕਰਾਂਗੇ। ਆਇਆ ਬੀਬੀ ਦਾ ਵਾਰਾ, ਉੱਜੜ ਗਿਆ ਤਖਤ ਹਜ਼ਾਰਾ। ਜਦੋਂ ਕਿਸੇ ਦੇ ਖਾਣ ਪੀਣ ਜਾਂ ਲੈਣ ਦੀ ਵਾਰੀ ਆਉਣ ਤੇ ਕੋਈ ਵਸਤੂ ਖਤਮ ਹੋ ਜਾਏ, ਫੋਰ ਐਗਜ਼ਾਮਪਲ ਤੁਸੀਂ ਕੋਈ ਵਿਆਹ ਜਾਵੋ ਔਰ ਸਭ ਕੁਝ ਖਤਮ ਹੋ ਜਾਏ, ਆਇਆ ਬੀਬੀ ਦਾ ਵਾਰਾ, ਉੱਜੜ ਗਿਆ ਤਖਤ ਹਜ਼ਾਰਾ। ਆਸਾਂ ਨੀਵੇ ਨਿਰਾਸਾ ਮਰੇ, ਦੁਨੀਆ ਆਸ ਦੇ ਸਹਾਰੇ ਹੀ ਚੱਲਦੀ ਹੈ। ਆਸ ਵਾਲਾ ਜਿੰਦਾ ਹੈ ਔਰ ਨਿਰਾਸ਼ ਵਾਲਾ ਇਨਸਾਨ ਮਰਦਾ ਹੈ। ਆ ਮੂੰਹ ਤੇ ਮਸਰਾਂ ਦੀ ਦਾਲ, ਜਦੋਂ ਦੱਸਣਾ ਹੋਵੇ ਕਿ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਹੀਂ ਹੈ, ਆ ਮੂੰਹ ਤੇ ਮਸਰਾਂ ਦੀ ਦਾਲ, ਇਹ ਸ਼ਕਲ ਨੂੰ ਮਸਰਾਂ ਦੀ ਦਾਲ ਕਿਸੇ ਨੇ ਨਹੀਂ, ਮਤਲਬ ਕਿ ਇਹ ਬੰਦਾ ਕਿਸੇ ਯੋਗ ਵੀ ਨਹੀਂ ਹੈ। ਆਖਾਂ ਧੀ ਨੂੰ ਸੁਣਾਵਾਂ ਨੂੰਹ ਨੂੰ, ਇਹ ਬਹੁਤ ਜ਼ਿਆਦਾ ਮੁਹਾਵਰਾ ਘਰਾਂ ਵਿੱਚ ਵੀ ਵਰਤਿਆ ਜਾਂਦਾ ਹੈ, ਅਖਾਣ ਘਰਾਂ ਵਿੱਚ ਵਰਤੀ ਜਾਂਦੀ ਹੈ। ਜਦੋਂ ਕਿਸੇ ਨੂੰ ਕੋਈ ਗੱਲ ਅਸਿੱਧੇ ਰੂਪ 'ਚ ਕਹੀ ਜਾਵੇ, ਆਖਾਂ ਧੀ ਨੂੰ ਸੁਣਾਵਾਂ ਨੂੰਹ ਨੂੰ। ਆਟਾ ਗੁੰਨਦੀ ਹਿਲਦੀ ਕਿਉਂ ਹੈ? ਆਟਾ ਗੁੰਨੋਗੇ ਤੇ ਹਿਲਦਾ ਤਾਂ ਬੰਦਾ ਹੈ ਹੀ ਹੈ। ਜਦੋਂ ਕੋਈ ਆਨੇ ਬਹਾਨੇ ਕਿਸੇ ਦੇ ਨੁਕਸ ਕੱਢੇ ਤਾਂ ਇਹ ਅਖਾਣ ਵਰਤਿਆ ਜਾਂਦਾ ਹੈ। ਜਦੋਂ ਕੋਈ ਕਿਸੇ ਦੇ ਨੁਕਸ ਕੱਢਦਾ ਨਾ ਕਿ ਇਹ ਇਦਾਂ ਦਾ, ਇਹ ਇਦਾਂ ਦਾ, ਫਿਰ ਇਹ ਵੀ ਕਹਿੰਦਾ ਉਹ ਤੇ ਆਟਾ ਹਿਲਦੇ ਵੀ, ਉਹ ਆਟਾ ਗੁੰਨਦੀ ਵੀ ਹਿਲਦੀ ਹੈ। ਠੀਕ ਹੈ। ਆਂਡੇ ਹੋਰ ਘਰ ਕੁੜਕੁੜ ਸਾਡੇ ਘਰ, ਮਤਲਬ ਕਿ ਸੁੱਖ ਸਹਾਇਤਾ ਹੋਰਨਾਂ ਨੂੰ ਦੇਣੀ, ਖੇਚਲ ਪਾਣੀ ਸਾਨੂੰ ਹੋਰਨਾਂ ਨੂੰ, ਸਾਨੂੰ ਪਾਣੀ, ਖੇਚਲ ਕਿਹਨੂੰ ਪਾਣੀ? ਸਾਨੂੰ ਪਾਣੀ, ਕਿ ਦੇਣਾ ਕਿਸੇ ਹੋਰ ਨੂੰ ਪਰ ਰੌਲਾ ਸਾਡੇ ਘਰ ਪਾਣਾ ਆ ਕੇ, ਖਾਣਾ ਸਾਡੇ ਘਰ ਜਾਂ ਰੌਲਾ ਸਾਡੇ ਘਰ ਪਾਣਾ। ਨੈਕਸਟ ਆ ਬੱਚੇ, ਆਪ ਕਾਜ ਮਹਾਕਾਜ, ਆਪਣਾ ਕੰਮ ਆਪ ਕੀਤਿਆਂ ਹੀ ਸਫਲਤਾ ਮਿਲਦੀ ਹੈ। ਆਪ ਕਾਜ ਮਹਾਕਾਜ। ਆਪ ਕੋ ਚੁੱਕੀ ਬੇੜੇ ਨੂੰ ਦੋਸ਼, ਮਤਲਬ ਕਹਿਣ ਦਾ ਕਿ ਆਪਣੀ ਅਯੋਗਤਾ ਨੂੰ ਲੁਕਾਉਣ ਲਈ ਜਿਹੜਾ ਦੋਸ਼ ਹੈ ਕਿਸੇ ਹੋਰ ਦੇ ਸਿਰ ਤੇ ਦੇਣਾ। ਆਪ ਤਾਂ ਕਿਸੇ ਜਿਹੀ ਨਾ, ਨੱਕ ਝਾੜਨੋਂ ਰਹੀ ਨਾ। ਆਪ ਤਾਂ ਭੈੜੇ ਤੇ ਕੁੱਝੇ ਹਨ, ਪਰ ਹੋਰਨਾਂ ਨੂੰ ਨਿੰਦਣਾ ਤੇ ਨਫ਼ਰਤ ਕਰਨੀ ਬੜੀ ਹੀ ਜ਼ਰੂਰੀ ਸਮਝਦਾ ਜਿਹੜਾ ਇਨਸਾਨ। ਆਪ ਨਾ ਜੋਗੀ ਗੁਆਂਢਣ ਬੁਲਾਵੇ, ਹੋਰਨਾਂ ਨੂੰ ਸਹਾਇਤਾ ਦੇ ਲਾਰੇ ਲਾਉਣੇ ਪਰ ਆਪਣੇ ਕੰਮ ਕਰਨ ਜੋਗੀ ਵੀ ਨਾ ਹੋਣਾ। ਆਪ ਨਾ ਜੋਗੀ ਗਵਾਂਢਣ ਬੁਲਾਵੇ, ਆਪ ਕੁਛ ਕਰਨ ਆਂਦਾ ਨਾ ਹੋਵੇ ਪਰ ਗਵਾਂਢਣ ਜਿਹਨੂੰ ਬੁਲਾਉਂਦੀ ਹੋਵੇ। ਠੀਕ ਹੈ। ਨੈਕਸਟ ਹੈ, ਆਪ ਨਾ ਇੱਕ ਸੈਕਿੰਡ। ਆਪ ਨਾ ਬੱਝੇ ਸਹੁਰੇ ਹੋਰੀ ਮੱਤੀ ਦੇ, ਆਪੇ ਨਾ ਵਸੇ ਸਹੁਰੇ ਹੋਰੀ ਲੋਕਾਂ ਨੂੰ ਮੱਤੀ ਦੇਵੇ। ਆਪ ਕੁਝ ਕਰਨਾ ਨਾ ਪਰ ਹੋਰਨਾਂ ਨੂੰ ਉਪਦੇਸ਼ ਦੇਣਾ ਕਿ ਇੰਜ ਕਰੋ ਜਾਂ ਉਂਝ ਕਰੋ। ਆਪ ਬੀਬੀ ਕੋਕਾ ਮੱਤੀ ਦੇਵੇ ਲੋਕਾਂ, ਜਾਂ ਫਿਰ ਆਪ ਨਾ ਬੱਸੀ ਸਹੁਰੇ ਲੋਕਾਂ ਮੱਤੀ ਦੇਵੇ। ਇਹ ਦੇਖੋ, ਤਿੰਨੇ ਹੀ ਤਿੰਨ ਸੈਂਟੈਂਸ ਬਣਦੇ, ਇੱਕ, ਦੋ, ਤਿੰਨ, ਜੇ ਤਿੰਨ ਅਖਾਣਾਂ ਬਣਦੀ, ਠੀਕ ਹੈ। ਜਦੋਂ ਕੋਈ ਕਿਸੇ ਨੂੰ ਚੰਗਾ ਬਣਨ ਦੇ ਉਪਦੇਸ਼ ਦੇਵੇ ਪਰ ਆਪ ਉਸਦੇ ਉਲਟ ਕੰਮ ਕਰੇ। ਆਪ ਬੁੱਝੇ ਬੱਤੀ ਸੁਲੱਖਣਾ, ਦਿੱਤੀ ਲਵੇ ਤਾਂ ਤੇਤੀ ਸੁਲੱਖਣਾ। ਜਿਹੜਾ ਜਿਹੜਾ ਆਪਣੀ ਮੱਤ ਸਿਆਣਪ ਦੇ ਆਸਰਾ ਕੰਮ ਠੀਕ ਕਰ ਲਵੇ ਹੋ ਉਹ ਵੱਡਾ ਚੰਗਾ ਹੁੰਦਾ ਹੈ, ਪਰ ਜਿਹੜਾ ਕਿਸੇ ਦੀ ਮੱਤ ਸਲਾਹ ਮੰਨ ਕੇ ਕੰਮ ਕਰ ਲਵੇ ਉਹ ਹੋਰ ਵੀ ਵਧੇਰੇ ਚੰਗਾ ਹੁੰਦਾ। ਇਸ ਮਤਲਬ ਕਹਿਣ ਦਾ ਕੀ ਹੈ, ਜਿਹੜੀ ਆਪਣੀ ਮੱਤ ਸਿਆਣਪ ਦੇ ਆਸਰੇ ਕੰਮ ਕਰੇ ਉਹ ਠੀਕ ਹੈ, ਜਿਹੜਾ ਸੋਚ ਸਮਝ ਕੇ ਕੰਮ ਕਰ ਰਿਹਾ ਉਹ ਤਾਂ ਬੜਾ ਚੰਗਾ ਹੈ, ਪਰ ਜਿਹੜਾ ਕਿਸੇ ਹੋਰ ਦੀ ਮੱਤ ਨਾਲ ਕੰਮ ਕਰੇ ਉਹ ਵਧੇਰਾ ਚੰਗਾ ਹੁੰਦਾ। ਆਪ ਬੁੱਝੇ ਬੱਤੀ ਸੁਲੱਖਣਾ, ਦਿੱਤੀ ਲਵੇ ਤਾਂ ਤੇਤੀ ਸੁਲੱਖਣਾ। ਅਗਰ ਉਹ ਆਪੇ ਕਰੇਗਾ ਤੇ ਬੜਾ ਵਧੀਆ, ਬੱਤੀ ਸੁਲੱਖਣਾ ਹੈ। ਅਗਰ ਉਹ ਕਿਸੇ ਸਲਾਹ ਨਾਲ ਕਰੇਗਾ ਤੇ ਤੇਤੀ ਸੁਲੱਖਣਾ, ਬੱਤੀ, ਬੱਤੀ, ਤੇਤੀ, ਇੱਦਾਂ ਯਾਦ ਕਰ ਲਓ, ਠੀਕ ਹੈ ਨਾ। ਨੈਕਸਟ ਅਖਾਣ ਬੱਚੇ, ਆਪ ਭਲਾ ਤਾਂ ਸਭ ਜਗ ਭਲਾ, ਮਤਲਬ ਕਿ ਜੇ ਤੁਸੀਂ ਤੁਸੀਂ ਖੁਦ ਚੰਗੇ ਹੋ ਤਾਂ ਸਭ ਚੰਗੇ ਹੈ। ਜਦੋਂ ਕੋਈ ਵਿਅਕਤੀ ਆਪ ਚੰਗਾ ਹੋਵੇ ਤਾਂ ਉਸਨੂੰ ਸਾਰੀ ਦੁਨੀਆ ਚੰਗੀ ਨਜ਼ਰ ਆਉਂਦੀ ਹੈ। ਆਪ ਮਰੋ ਧਰਮ ਕਰੋ, ਜਦੋਂ ਆਪਣੇ ਕੋਲ ਕੁਝ ਨਹੀਂ ਤੇ ਦੂਜੇ ਨੂੰ ਕੀ ਦੇ ਸਕਦੇ ਹੋ। ਆਪ ਮੀਆਂ ਮੰਗਤੇ ਬਾਹਰ ਖੜੇ ਦਰਵੇਸ਼, ਗਰੀਬ ਨੂੰ ਕਿਸ ਨੂੰ ਕੀ ਦੇਣਾ ਹੈ। ਆਪ ਮੋਏ ਜੱਗ ਪਰਲੋ, ਜਾਨ ਨਾਲ ਹੀ ਜਹਾਨ ਹੈ। ਆਪ ਮੋਏ ਜੱਗ ਪਰਲੋ, ਜਾਨ ਨਾਲ ਹੀ ਜਹਾਨ ਹੈ। ਆਪ ਬਲੜੀ ਬੇਰੇ ਨੂੰ ਦੋਸ਼, ਕਿਸੇ ਮਨੁੱਖ ਨੂੰ ਕੰਮ ਕਰਨਾ ਚੱਜ ਨਾ ਹੋਵੇ ਔਰ ਕੀ ਕਰਦਾ ਹੈ, ਦੋਸ਼ ਕਿਸੇ ਹੋਰ ਤੇ ਮੜ੍ਹ ਦਿੰਦਾ ਹੈ ਕਿ ਉਹਦੀ ਵਜ੍ਹਾ ਨਾਲ ਇਹ ਵਾਲੀ ਗਲਤੀ ਹੋਈ ਹੈ, ਠੀਕ ਹੈ। ਆਪਣੀ ਹੱਥੀਂ ਆਪਣਾ ਆਪੇ ਹੀ ਕਾਜੂ ਸਵਾਰੀਏ, ਮਤਲਬ ਕਿ ਆਪਣਾ ਕੰਮ ਆਪੇ ਹੀ ਕਰੀਏ, ਆਪਣਾ ਕੰਮ ਆਪ ਕੀਤੇ ਹੀ ਸਫਲਤਾ ਮਿਲਦੀ ਹੈ। ਆਪਣਾ ਆਪਣਾ ਪਰਾਇਆ ਪਰਾਇਆ, ਖੂਨ ਦੇ ਰਿਸ਼ਤੇ ਤੇ ਪਰਿਵਾਰਕ ਰਿਸ਼ਤੇ ਦੀ ਮਹੱਤਤਾ ਦੱਸੀ ਹੈ ਕਿ ਆਪਣਾ ਆਪਣਾ ਹੁੰਦਾ ਹੈ ਔਰ ਬੇਗਾਨਾ ਬੇਗਾਨਾ ਹੁੰਦਾ ਹੈ। ਆਪਣਾ ਹੀ ਨਾ ਭਰੇ ਤੇ ਕੁੜਮਾ ਅੱਗੇ ਕੀ ਧਰੇ। ਆਪਣਾ ਹੀ ਨਾ ਭਰੇ ਮਤਲਬ ਕਿ ਆਪਣਾ ਢਿੱਡ ਨਹੀਂ ਭਰੇ ਕਰਦਾ ਤੇ ਕਿਸੇ ਅੱਗੇ ਕੀ ਧਰਾਂਗੇ। ਜਦੋਂ ਆਪਣਾ ਹੀ ਗੁਜ਼ਾਰਾ ਨਾ ਹੋਵੇ ਤਾਂ ਕਿਸੇ ਹੋਰ ਦੀ ਸਹਾਇਤਾ ਭਲੇ ਕਿਵੇਂ ਕੀਤੀ ਜਾ ਸਕਦੀ ਹੈ। ਆਪਣਾ ਕੰਮ ਕੱਢਣ ਵਾਸਤੇ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਹੈ, ਮਤਲਬ ਆਪਣਾ ਮਤਲਬ ਪੂਰਾ ਕਰਨ ਲਈ ਕਈ ਵਾਰੀ ਕਿਸੇ ਭੈੜੇ ਬੰਦੇ ਦੀ ਵੀ ਚਾਪਲੂਸੀ ਕਰਨੀ ਪੈਂਦੀ ਹੈ, ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਹੈ। ਨੈਕਸਟ ਹੈ ਬੱਚੇ, ਆਪਣਾ ਖੂਨ ਬੋਲਣੇ ਨਹੀਂ ਰਹਿੰਦਾ, ਭਾਵੇਂ ਕਿਹੋ ਜਿਹੇ ਵੀ ਹਾਲਾਤ ਹੋਣ, ਆਪਣੇ ਸਾਕ ਸੰਬੰਧੀ ਸਦਾ ਹਮਦਰਦੀ ਕਰਦੇ ਹੀ ਕਰਦੇ ਆ। ਆਪਣਾ ਖੂਨ ਕਦੇ ਵੀ ਬੋਲਣੇ ਨਹੀਂ ਰਹਿੰਦਾ, ਬਟ ਅੱਜ ਕੱਲ੍ਹ ਇਹੋ ਚੀਜ਼ਾਂ ਕੁਛ ਵੀ ਨਹੀਂ ਹੈ। ਆਪਣਾ ਘਰ ਸੰਭਾਲੋ, ਚੋਰ ਨਾ ਕੁਝ ਨਾ ਆਖੋ। ਸਾਨੂੰ ਆਪਣੀ ਬਸ ਦਾ ਆਪ ਹੀ ਖਿਆਲ ਰੱਖਣਾ ਚਾਹੀਦਾ ਹੈ ਕਿ ਤੁਸੀਂ ਆਪਣਾ ਘਰ ਖੁਦ ਸੰਭਾਲੋ, ਫਿਰ ਬਾਅਦ 'ਚ ਹਾਂ ਚੋਰੀ ਹੋ ਗਈ ਹੈ। ਆਪਣੀ ਵਸਤੂ ਦਾ ਧਿਆਨ ਖੁਦ ਹੀ ਰੱਖੋ। ਆਪਣਾ ਘਰ ਤੇ ਹੱਗ ਹੱਗ ਭਰ, ਬੇਗਾਨਾ ਘਰ ਤੇ ਥੁੱਕਾਂ ਵੀ ਡਰ, ਮਤਲਬ ਕਿ ਆਪਣਾ ਘਰ ਜਿੱਦਾਂ ਮਰਜ਼ੀ ਗੰਦਾ ਕਰੋ, ਅਗਰ ਬੇਗਾਨਾ ਘਰ ਹੈ ਉੱਥੇ ਥੁੱਕਣ ਤੋਂ ਵੀ ਡਰੋ।
ਆਪਣੀ ਚੀਜ਼ ਨੂੰ ਜਿਵੇਂ ਵੀ ਕਰੋ ਵਰਤ ਸਕਦੇ ਹੋ, ਪਰ ਡਰ ਮਾਇਨਾ ਨਹੀਂ ਹੁੰਦਾ। ਅਗਰ ਆਪਣੀ ਕੋਈ ਚੀਜ਼ ਹੈ, ਤੁਸੀਂ ਕਿੱਦਾਂ ਮਰਜ਼ੀ ਯੂਜ਼ ਕਰੋ, ਕੋਈ ਡਰ ਮਾਇਨਾ ਨਹੀਂ ਹੈ। ਪਰ ਪਰਾਈ ਨੂੰ ਵਰਤਣ ਲੱਗਿਆ ਸਦਾ ਡਰ ਸਹਿਮ ਰਹਿੰਦਾ ਹੈ ਕਿ ਕਿਤੇ ਖਰਾਬ ਨਾ ਹੋ ਜੇ ਤੇ ਕੋਈ ਉਲਾਮਾ ਨਾ ਦੇਵੇ। ਮਤਲਬ ਕਹਿਣ ਦਾ ਕਿ ਆਪਣਾ ਘਰ ਹੈ, ਆਪਣਾ ਘਰ ਹੈ ਨੂੰ ਹੱਗ ਕੇ ਭਰੋ, ਅਗਰ ਬੇਗਾਨਾ ਘਰ ਹੈ ਉੱਥੇ ਤੁਸੀਂ ਥੁੱਕਣ ਤੋਂ ਵੀ ਡਰੋ। ਨੈਕਸਟ ਹੈ ਬੱਚੇ, ਆਪਣਾ ਨਾ ਭਰੇ ਦੂਜਿਆਂ ਅੱਗੇ ਕੀ ਧਰੇ। ਸੇਮ ਉਹੀ, ਆਪਣਾ ਢਿੱਡ ਨਹੀਂ ਭਰੇਗਾ ਤੇ ਦੂਜੇ ਅੱਗੇ ਕੀ ਧਰਾਂਗੇ, ਇਹ ਕੁੜਮਣ ਵਾਲੀ ਐਗਜ਼ਾਮਪਲ ਸੀ। ਆਪਣਾ ਨਿੱਗਰ ਪਰਾਇਆ ਟਿੱਗਰ। ਹਰ ਕਿਸੇ ਨੂੰ ਆਪਣਾ ਆਪਣਾ ਸ਼ੈ ਚੰਗੀ ਲੱਗਦੀ ਤੇ ਪਰਾਈ ਮੰਦੀ ਨੁਕਸਾ ਭਰੀ ਲੱਗਦੀ ਹੈ। ਮਤਲਬ ਕਹਿਣ ਦਾ ਕਿ ਹਰ ਕਿਸੇ ਨੂੰ ਆਪਣਾ ਜਿਹੜਾ ਆਪਣਾ ਬੱਚਾ ਆ ਉਹ ਚੰਗਾ ਲੱਗਦਾ। ਆਪਣਾ ਨਿੱਗਰ ਪਰਾਇਆ ਟਿੱਗਰ, ਆਪਣਾ ਨਿੱਗਰ ਹੈ, ਆਪਣੀ ਚੀਜ਼ ਨਿੱਘ ਦਿੰਦੀ ਹੈ, ਪਰਾਇਆ ਕੀ ਹੈ, ਟਿੱਗਰ ਹੈ। ਆਪਣਾ ਮਰੇਗਾ ਤਾਂ ਛਾਵਾਂ ਸੁੱਟੇਗਾ। ਮਤਲਬ ਬੇਗਾਨਿਆਂ ਨਾਲੋਂ ਆਪਣੇ ਹੀ ਚੰਗੇ ਹੁੰਦੇ ਆ, ਭਾਵੇਂ ਦੁਸ਼ਮਣ ਕਿਉਂ ਨਾ ਹੋਏ। ਆਪਣਾ ਮਾਰੇਗਾ, ਆਪਣਾ ਮਾਰੇਗਾ ਕੌਣ? ਕਿ ਆਪਣਾ ਕੋਈ ਆਪਣਾ ਹੀ ਮਾਰੇਗਾ ਨਾ ਕੋਈ, ਉਹ ਸਾਨੂੰ ਛਾਵੇਂ ਸੁੱਟੇਗਾ। ਬੇਸ਼ੱਕ ਸਾਡਾ ਦੁਸ਼ਮਣ ਕਿਉਂ ਨਾ ਹੋਏਗਾ ਆਪਣਾ, ਫਿਰ ਵੀ ਸਾਨੂੰ ਕਿੱਥੇ ਸੁੱਟੇਗਾ? ਛਾਵੇਂ ਹੀ ਸੁੱਟੇਗਾ। ਨੈਕਸਟ ਹੈ, ਆਪਣਿਆਂ ਦੇ ਗਿੱਟੇ ਭੰਨਣਾ ਚੁੰਮ ਪੈਰ ਪਰਾਈਆਂ ਦੇ। ਆਪਣੇ ਸਾਕ ਸੰਬੰਧੀਆਂ ਨੂੰ ਨੁਕਸਾਨ ਪਹੁੰਚਾਉਣਾ ਤੇ ਉਹਨਾਂ ਨਾਲ ਭੈੜਾ ਸਲੂਕ ਕਰਨਾ, ਪਰ ਓਪਰਿਆਂ ਨੂੰ ਚੰਗਾ ਜਾਣਨਾ ਜਾਂ ਉਹਨਾਂ ਦਾ ਆਦਰ ਸਤਿਕਾਰ ਕਰਨਾ। ਆਪਣਿਆਂ ਦੇ ਗਿੱਟੇ ਭੰਨਣਾ, ਆਪਣਿਆਂ ਨੂੰ ਮਾਰਨਾ, ਆਪਣਿਆਂ ਦੇ ਗਿੱਟੇ ਭੰਨਣਾ, ਪਰ ਪੈਰ ਕਿਹਦੇ ਚੁੰਮਣੇ ਹੈ? ਪਰਾਇਆਂ ਦੇ। ਆਪਣੀ ਅਕਲ ਤੇ ਪਰਾਇਆ ਧਨ ਹਰ ਕਿਸੇ ਨੂੰ ਕਈ ਗੁਣਾ ਵੱਧ ਦਿਖਾਈ ਦਿੰਦਾ ਹੈ। ਜਦ ਕੋਈ ਅਗਲਿਆਂ ਦੇ ਨੁਕਸ ਕੱਢੇ ਤਾਂ ਉਹਨਾਂ ਨੂੰ ਅਲਕਹੀਨ ਆਖੇ, ਅਕਲਹੀਨ ਆਖੇ, ਪਰ ਹੋਰਾਂ ਦੇ ਧਨ ਨੂੰ ਵੱਧ ਦੱਸੇ ਤਾਂ ਆਪਣੇ ਲੁਕਾਵੇ ਨੂੰ ਥੋੜਾ ਦੱਸੇ। ਆਪਣੀ ਅਕਲ ਤੇ ਪਰਾਇਆ ਧਨ ਹਰ ਕਿਸੇ ਨੂੰ ਦੋ ਗੁਣਾ ਵੱਧ ਲੱਗਦਾ ਹੈ, ਜਿੱਦਾਂ ਅਸੀਂ ਕਹਿੰਦੇ ਆ ਆਪਣੀ ਥਾਲੀ 'ਚ ਕਿ ਲੱਡੂ ਭਾਰਾ ਦਿੱਤਾ, ਠੀਕ ਹੈ। ਆਪਣੀ ਅੱਖ ਪਰਾਇਆ ਡੇਲਾ, ਆਪਣੀ ਅੱਖ ਪਰਾਇਆ ਡੇਲਾ। ਜਦੋਂ ਕੋਈ ਆਪਣੀ ਚੀਜ਼ ਨੂੰ ਦੂਜਿਆਂ ਦੇ ਮੁਕਾਬਲੇ ਬਿਹਤਰੀਨ ਬਿਆਨ ਕਰੇ, ਆਪਣੀ ਅੱਖ ਪਰਾਇਆ ਡੇਲਾ। ਨੈਕਸਟ ਮੂਵ ਕਰਾਂਗੇ ਇੱਕ ਸੌ ਪੰਜਾਹ ਵੱਲ। ਸਾਡਾ ਇੱਕ ਸੌ ਪੰਜਾਹ ਹੈ, ਆਪਣੀ ਇੱਜ਼ਤ ਆਪਣੇ ਹੱਥ। ਹਰ ਬੰਦਾ ਆਪਣੇ ਵਰਤਾਓ ਅਨੁਸਾਰ ਆਪਣੀ ਇੱਜ਼ਤ ਕਰਵਾਉਂਦਾ ਹੈ। ਅਸੀਂ ਕਹਿੰਦੇ ਨਾ ਕਿ ਅਗਰ ਤੁਸੀਂ ਕਿਸੇ ਦਾ ਚੰਗਾ ਬੋਲੋਗੇ, ਉਹ ਵੀ ਤੁਹਾਡੇ ਨਾਲ ਚੰਗਾ ਰਹੇਗਾ। ਆਪਣੀ ਇੱਜ਼ਤ ਆਪਣੇ ਹੱਥ। ਆਪਣੀ ਗਲੀ ਵਿੱਚ ਕੁੱਤਾ ਵੀ ਸ਼ੇਰ ਹੁੰਦਾ ਹੈ। ਮਤਲਬ ਕਿ ਆਪਣੇ ਘਰ ਤੇ ਆਪਣੇ ਮੀਤੇ ਤੇ ਬੈਠਾ ਤੇ ਹਰ ਕੋਈ ਆਕੜ ਖਾਂ ਬਣ ਜਾਂਦਾ ਹੈ। ਆਪਣੀ ਨਿਬੇੜ ਪਰਾਈ ਨਾ ਛੇੜ। ਕਿਸੇ ਵੀ ਵਿਅਕਤੀ ਨੂੰ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ, ਨਾ ਕਿ ਦੂਸਰਿਆਂ ਦੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਆਪਣੀ ਪਈ ਤੇ ਪਰਾਈ ਵਿਸਰੀ। ਜਦੋਂ ਕਿਸੇ ਦੇ ਗਲ ਕੋਈ ਮੁਸੀਬਤ ਆਣ ਪੈਂਦੀ ਹੈ ਤਾਂ ਉਹ ਦੂਜੇ ਉਹ ਦੂਜੇ ਨੂੰ ਦੂਜੇ ਸਾਕ ਸੰਬੰਧੀ ਦੀ ਬੁਰਾਈ ਕਰਨ ਤੋਂ ਬਾਜ਼ ਆ ਜਾਂਦਾ ਹੈ, ਕਿ ਉਹਨੂੰ ਸਮਝ ਆ ਜਾਂਦੀ ਹੈ। ਆਪਣੀ ਪਈ ਤੇ ਪਰਾਈ ਵਿਸਰੀ, ਜਦੋਂ ਮੇਰੇ ਤੇ ਪਈ ਹੈ, ਹਾਂ ਇਹ ਸੱਚ ਹੈ। ਮਤਲਬ ਕਹਿਣ ਦਾ ਕਿ ਜਦੋਂ ਕਿਸੇ ਦੀ ਗੱਲ ਕੋਈ ਮੁਸੀਬਤ ਆ ਪੈਂਦੀ ਤਾਂ ਉਹ ਦੂਜੇ ਸਾਕ ਸੰਬੰਧੀਆਂ ਦੀ ਬੁਰਾਈ ਕਰਨ ਤੋਂ ਵੀ ਬਾਜ਼ ਆ ਜਾਂਦਾ ਹੈਗਾ। ਨੈਕਸਟ ਹੈ ਬੱਚੇ, ਆਪਣੀ ਪੈਰੀਂ ਆਪ ਕੁਹਾੜਾ ਮਾਰਨਾ। ਮਤਲਬ ਕਿ ਆਪਣੀ ਹੱਥੀਂ ਆਪ ਨੁਕਸਾਨ ਕਰਨਾ। ਆਪਣੀ ਮੱਝ ਦਾ ਦੁੱਧ ਸੌ ਕੋਹ ਤੇ ਜਾ ਕੇ ਪਈਆ ਹੈ। ਜੇ ਕਿਸੇ ਪ੍ਰਾਹੁਣੇ ਦੀ ਖਾਤਰ ਕਰੋਗੇ ਤਾਂ ਜਦੋਂ ਤੁਸੀਂ ਉਸਦੇ ਕੋਲ ਜਾਵੋਗੇ ਤਾਂ ਉਹ ਤੁਹਾਡੀ ਖਾਤਰ ਵੀ ਕਰੇਗਾ।
ਆਪਣੀ ਮੱਝ ਦਾ ਦੁੱਧ ਸੌ ਕੋਹ ਤੋਂ ਜਾ ਕੇ ਪੀਂਦਾ ਹੈ। ਆਪਣੀ ਲੱਸੀ ਨੂੰ ਕੋਈ ਖੱਟੀ ਨਹੀਂ ਆਖਦਾ, ਮਤਲਬ ਕਿ ਆਪਣੀ ਕਮਜ਼ੋਰੀ ਨੂੰ ਕੋਈ ਨਹੀਂ ਦੱਸਦਾ। ਆਪਣੀ ਜੁੱਤੀਆਂ ਤੇ ਆਪਣਾ ਸਿਰ, ਆਪਣੀ ਹੱਥੀਂ ਆਪ ਨੁਕਸਾਨ ਕਰਨਾ, ਆਪਣੀ ਜੁੱਤੀਆਂ ਨੂੰ ਆਪਣੇ ਸਿਰ ਤੇ ਮਾਰਨਾ, ਆਪਣੀ ਹੱਥੀਂ ਜਦੋਂ ਤੁਸੀਂ ਆਪ ਨੁਕਸਾਨ ਕਰ ਲੈਂਦੇ ਹੋ। ਆਪਣੀਆਂ ਨਾ ਦੱਸਾਂ ਤੇ ਪਰਾਈਆਂ ਕਰ ਕਰ ਹੱਸਾਂ। ਆਪਣੀ ਭੁੱਲ ਜਾਂ ਕਮਜ਼ੋਰੀ ਲੁਕਾਉਣੀ ਤਾਂ ਹੋਰਨਾਂ ਦੇ ਨੁਕਸ ਕੱਢਣੇ। ਆਪਣੇ ਬਾਰੇ ਕੋਈ ਕੁਛ, ਅੱਜ ਕੱਲ੍ਹ ਕੀ ਹੋ ਰਿਹਾ ਹੈ, ਆਪਣੀ ਗਲਤੀ ਕੋਈ ਨਹੀਂ ਦੱਸ ਰਿਹਾ, ਬਟ ਹੋਰਨਾਂ ਦੀ ਗਲਤੀਆਂ ਨੂੰ ਦੱਸ ਰਿਹਾ, ਮਤਲਬ ਕਿ ਆਪਣੀ ਨਾ ਦੱਸਾਂ ਤੇ ਪਰਾਈਆਂ ਨੂੰ ਹੱਸ ਹੱਸ ਦੱਸਾਂ। ਨੈਕਸਟ ਹੈ ਬੱਚੇ, ਆਪਣੇ ਘਰ ਗਿੱਦੜ ਵੀ ਸ਼ੇਰ ਹੁੰਦਾ ਹੈ। ਕੁੱਤਾ ਵੀ ਸ਼ੇਰ ਹੁੰਦਾ ਹੈ ਔਰ ਗਿੱਦੜ ਵੀ ਸ਼ੇਰ ਹੁੰਦਾ, ਸੇਮ ਮੁਹਾਵਰਾ ਹੈ, ਸੇਮ ਅਖਾਣ ਹੈ, ਸੌਰੀ। ਕਮਜ਼ੋਰ ਤੋਂ ਕਮਜ਼ੋਰ ਮਨੁੱਖ ਵੀ ਆਪਣੇ ਘਰ ਬਹਾਦਰ ਬਣ ਜਾਂਦਾ ਹੈ। ਆਪਣੇ ਘਰ ਪਕਾਈ ਨਾ ਤੇ ਸਾਡੇ ਘਰ ਆਈ ਨਾ। ਅਗਲੇ ਨੂੰ ਅਜਿਹੇ ਲਾਰੇ ਲਾਈ ਜਾਣੇ ਕਿ ਉਹਦਾ ਕੰਮ ਆਪ ਕਰਨਾ ਤੇ ਹੈ ਨਹੀਂ, ਨਾ ਹੀ ਉਹਨੂੰ ਆਪ ਕਰਨ ਦੇਣਾ। ਮਤਲਬ ਕਹਿੰਦਾ ਹੈ ਕਿ ਨਾ ਖੁਦ ਕੰਮ ਕਰਨਾ, ਨਾ ਉਹ ਕਿਸੇ ਨੂੰ ਕਰਨ ਦੇਣਾ। ਆਪਣੇ ਘਰ ਪਕਾਈ ਨਾ ਤੇ ਸਾਡੇ ਘਰ ਤੂੰ ਆਈ ਨਾ। ਨੈਕਸਟ ਹੈ, ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਘਰ ਲੱਗੇ ਤਾਂ ਬਸਤਰ। ਜਦੋਂ ਕੋਈ ਦੁੱਖ ਲੱਗਦਾ ਹੈ ਤਾਂ ਪੀੜ ਦਾ ਗਿਆਨ ਵੀ ਉਹਨੂੰ ਹੀ ਹੁੰਦਾ ਹੈ। ਹੋਰਨਾਂ ਦੇ ਦੁੱਖ ਨੂੰ ਇਨਸਾਨ ਐਵੇਂ ਹੀ ਗਿਣਦਾ ਹੈ, ਸਗੋਂ ਵੇਖ ਕੇ ਖੁਸ਼ ਹੁੰਦਾ ਹੈ। ਮਤਲਬ ਕਹਿੰਦਾ ਕਿ ਜਦੋਂ ਆਪਣੇ ਆਪ ਨੂੰ ਕੋਈ ਦੁੱਖ ਹੋਏਗਾ ਨਾ, ਫਿਰ ਉਹ ਦੁੱਖ ਦੁੱਖ ਲੱਗਦਾ ਹੈ, ਨਹੀਂ ਤੇ ਅਗਰ ਕੋਈ ਹੋਰ ਦੁਖੀ ਹੋਏਗਾ, ਉਹਦੇ ਕੀ ਲੱਗਦੇ ਆ? ਪਖੰਡ ਲੱਗਦੇ ਆ। ਆਪੇ ਹੀ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਜਿਸ ਵਿੱਚ ਗੁਣਾਂ ਦਾ ਤਾਂ ਨਾ ਹੋਣ, ਗੁਣ ਤਾਂ ਨਾ ਹੋਣ, ਪਰ ਆਪੇ ਆਪਣੀਆਂ ਤੇ ਆਪਣੀਆਂ ਦੀ ਤਾਰੀਫਾਂ ਕਰੀ ਜਾਵੇ। ਮਤਲਬ ਕਿ ਇਹ 'ਚ ਗੁਣ ਕੋਈ ਵੀ ਨਹੀਂ ਹੈ, ਪਰ ਉਹ ਆਪਣਿਆਂ ਤੇ ਆਪਣੀਆਂ ਕੀ ਕਰਦੀ ਰਵੇ? ਤਾਰੀਫਾਂ ਕਰਦੀ ਰਵੇ। ਆਪੇ ਤਾਂ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਨੈਕਸਟ ਹੈ ਬੱਚੇ, ਆਪੇ ਕਰਦਾ ਫਾੜੀਏ ਤੈਨੂੰ ਕੌਣ ਛੁਡਾਵੇ। ਆਪੇ ਕਰਦਾ ਫਾੜੀਏ ਤੈਨੂੰ ਕੌਣ ਛੁਡਾਵੇ। ਜਿਹੜਾ ਜਾਣ ਬੁੱਝ ਕੇ ਕਿਸੇ ਕਸ਼ਟ ਵਿੱਚ ਫਸ ਜਾਵੇ, ਉਸ ਵੇਲੇ ਮੁਹਾਵਰਾ ਵਰਤਿਆ ਜਾਂਦਾ ਹੈ। ਇਹ ਵਾਲੀ ਅਖਾਣ ਕਿਸ ਲਈ ਵਰਤੀ ਜਾਂਦੀ ਹੈ? ਜਿਸ ਵੇਲੇ, ਜਿਸ ਸਮੇਂ ਕੋਈ ਆਪੇ ਹੀ ਵਿੱਚ ਫਸ ਜਾਵੇ, ਜਿਹੜਾ ਜਾਣ ਬੁੱਝ ਕੇ ਕਿਸੇ ਕਸ਼ਟ ਵਿੱਚ ਫਸ ਜਾਵੇ। ਆਬ ਆਬ ਕਰ ਮੋਇਓ ਬੱਚਾ ਫਰਾਸੀਆਂ ਘਰ ਗਾਲੇ। ਠੀਕ ਹੈ, ਜਦੋਂ ਕੋਈ ਵਿਅਕਤੀ ਆਪਣੀ ਬੋਲੀ ਛੱਡ ਕੇ ਓਪਰੀ ਬੋਲੀ ਬੋਲਣ ਲੱਗ ਪਏ। ਆਬ ਆਬ ਕਰ ਮੋਈਏ ਬੱਚਾ ਫਾਰਸੀਆਂ ਘਰ ਗਾਲੇ। ਆਲਿਆਂ ਭੋਲਿਆਂ ਦਾ ਰੱਬ ਰਾਖਾ। ਅਸੀਂ ਕਹਿੰਦੇ ਨਾ ਆਲੇ ਸਾਡਾ, ਅਸੀਂ ਆਲੇ ਭੋਲੇ ਆ, ਸਾਡਾ ਤੇ ਰੱਬ ਹੀ ਰਾਖਾ ਹੈ। ਮਤਲਬ ਕਹਿਣ ਦਾ, ਸਧਾਰਨ ਲੋਕ ਸਧਾਰਨ ਲੋਕ ਚੁਗਲੀ ਚਲਾਕੀ ਨਹੀਂ ਵਰਤਦੇ, ਪਰੰਤੂ ਰੱਬ ਉਹਨਾਂ ਦੀ ਸਹਾਇਤਾ ਕਰਦਾ ਹੀ ਰਹਿੰਦਾ ਹੈ ਕਿ ਉਹ ਬੜਾ ਹੀ ਆਲਾ ਭੋਲਾ ਹੈ, ਉਹਦਾ ਤੇ ਵਿਚਾਰੇ ਦਾ ਰੱਬ ਹੀ ਰਾਖਾ ਹੈ। ਮਤਲਬ ਕਿ ਜਿਹੜੇ ਲੋਕੀ ਸਧਾਰਨ ਲੋਕੀ ਹੁੰਦੇ ਹੈ, ਜਿਹੜੇ ਚੁਗਲੀ ਚਾਗਲੀ 'ਚ ਯਕੀਨ ਨਹੀਂ ਕਰਦੇ, ਉਹਦਾ ਕੌਣ ਰਾਖਾ ਹੁੰਦਾ ਹੈ? ਰੱਬ ਰਾਖਾ ਹੁੰਦਾ ਹੈ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਕਰਦੇ ਹਾਂ।
ਅੱਜ ਦੀ ਵੀਡੀਓ ਵਿੱਚ ਅਸੀਂ ਐੜੇ ਦੀਆਂ ਸਾਰੀਆਂ ਹੀ ਅਖਾਣਾਂ ਕਰ ਲਈਆਂ,
ਠੀਕ ਹੈ, ਅਸੀਂ ਕੋਸ਼ਿਸ਼ ਕੀਤੀ ਹੈ ਨੱਬੇ ਪਲੱਸ ਅਖਾਣਾਂ ਕਰਨ ਦੀ ਐੜੇ ਦੀਆਂ। ਜਿਹੜੀਆਂ ਸਾਰੀਆਂ ਅਖਾਣਾਂ ਆ, ਇਹ ਕਿਸੇ ਨਾ ਕਿਸੇ ਪੇਪਰ 'ਚ ਆ ਚੁੱਕੀ ਦੀਆਂ, ਜੋ ਪੰਜਾਬ ਵਿੱਚ ਪੰਜਾਬੀ ਦੇ ਪੇਪਰ ਹੁੰਦੇ ਆ, ਉਹਨਾਂ ਵਿੱਚ ਇਹ ਵਾਲੀਆਂ ਅਖਾਣਾਂ ਆ ਚੁੱਕੀਆਂ। ਤੁਸੀਂ ਵੀਡੀਓ ਨੂੰ ਇੱਕ ਦੋ ਵਾਰੀ ਦੇਖੋਗੇ। ਅਖਾਣਾਂ ਯਾਦ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਤੁਸੀਂ ਵੀਡੀਓ ਨੂੰ ਕੰਟੀਨਿਊਸਲੀ ਇੱਕ ਦੋ ਵਾਰ ਦੇਖੋਗੇ ਨਾ, ਤੁਹਾਨੂੰ ਖੁਦ ਹੀ ਯਾਦ ਹੋ ਜਾਣੀ ਹੈ। ਉਹਦੇ ਅਖਾਣਾਂ ਦੇ ਸੈਂਟੈਂਸ ਵਿੱਚ ਹੀ ਉਹਦਾ ਮਤਲਬ ਲੁਕਿਆ ਹੁੰਦਾ ਹੈ।
ਫਸਟਲੀ ਤਾਂ ਇਹ ਕਿਹਾ ਜਾਵੇਗਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡਸ ਤੱਕ ਪਹੁੰਚਾਇਆ ਜਾਵੇ। ਇੱਕ ਵੀਡੀਓ ਲਈ ਸਾਨੂੰ ਬਹੁਤ ਡਾਟਾ ਕਲੈਕਟ ਕਰਨਾ ਪੈਂਦਾ, ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਤੁਹਾਡੇ ਤੱਕ ਵੀਡੀਓ ਲਿਆਉਣ ਲਈ। ਵੀਡੀਓ ਨੂੰ ਲਾਈਕ ਵਿਊ ਤੇ ਆ ਜਾਂਦੇ ਆ, ਬਟ ਲਾਈਕ ਇੱਕ ਦੋ ਹੀ ਹੁੰਦਾ ਹੈ, ਕਮੈਂਟ ਵੀ ਕਾਫੀ ਘੱਟ ਹੁੰਦੇ ਆ। ਕੋਸ਼ਿਸ਼ ਕੀਤੀ ਜਾਵੇ, ਅਗਰ ਵੀਡੀਓ ਅੱਛੀ ਲੱਗਦੀ ਹੈ ਤਾਂ ਪਲੀਜ਼ ਲਾਈਕ ਕਰ ਲਿਆ ਜਾਵੇ, ਅਗਰ ਸਬਸਕ੍ਰਾਈਬ ਵੀ ਕੀਤਾ ਜਾਵੇ। Thank you for watching. ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਜਲਦੀ ਹੀ ਅਸੀਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗੇ। Thank you so much.